ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਫਰੀਦਕੋਟ ਦੇ ਵਿੱਚ। ਫਰੀਦਕੋਟ ਸ਼ਹਿਰ ਦੇ ਵਿੱਚ ਆ ਤੇ ਪੁਰਾਣੀ ਜਿਹੜੀ ਜੇਲ੍ਹ ਆ ਉਹਦੀ ਬੈਕ ਸਾਈਡ ਦੇ ਉੱਤੇ ਰਾਈਆਂ ਵਾਲਾ ਰੋਡ ਜਿਹੜਾ, ਤੇ ਉਸ ਰੋਡ ਦੇ ਉੱਤੇ ਸੁਸਾਇਟੀ ਨਗਰ ਹੈ ਨਾ ਵੀਰੇ, ਸੁਸਾਇਟੀ ਨਗਰ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ।
ਹਾਂਜੀ, ਸੁਸਾਇਟੀ ਨੇ।
ਤੇ ਮਿੱਤਰੋ ਤੁਹਾਨੂੰ ਜਿਸ ਭਰਾ ਦੇ ਕੋਲੇ ਪਹੁੰਚਿਆ ਹੋਇਆ, ਦੁੱਧ ਦਾ ਕੰਮ ਆ ਬਾਈ ਦਾ, ਤੇ ਦੁੱਧ ਦੇ ਕੰਮ ਦੇ ਵਿੱਚ ਰਾਈ ਹੋਈ ਵੈੜ ਇੱਕ ਬਾਈ ਨੂੰ ਜਿਹੜਾ ਆਪਦੀਆਂ ਮਜਬੂਰੀਆਂ ਨੂੰ ਸਮਝਦੇ ਹੋਏ ਵੇਚਣੀ ਲਾਈ ਆ। ਕਿੰਨੇ ਦਿਨਾਂ ਦੀ ਕੱਚੀ ਆ, ਟੌਪ ਦੀ ਵੱਛੀ ਦੇ ਦਰਸ਼ਨ ਕਰਵਾਉਣ ਲੱਗਾ। ਇੱਕ ਰੂਹਦਾਰੀ ਵਾਲੀ ਚੀਜ਼ ਆ ਇਹਦੀ, ਪਹਿਲਾਂ ਆਪਾਂ ਡਿਟੇਲ ਜਾਣਦੇ ਆ, ਫਿਰ ਅਗਲੀ ਕਾਰਵਾਈ ਕਰਾਂਗੇ। ਆਓ ਮਿਲਦੇ ਆ ਬਾਈ ਨੂੰ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਬਾਈ ਕੀ ਹਾਲ ਚਾਲ ਆ?
ਵਧੀਆ ਵੀਰ, ਤੁਸੀਂ ਸੁਣਾਓ?
ਸਿਹਤਾਂ ਘਰ ਪਰਿਵਾਰ ਭਰਾ ਦੀਆਂ?
ਮੌਜ ਆ ਮਾਲਕ ਦੀ ਵੀਰ।
ਚਲੋ ਸ਼ੁਕਰ ਆ ਬਾਈ। ਇੱਕ ਵਾਰੀ ਵੀਰੇ ਆਪਾਂ ਜਿੱਥੇ ਖੜੇ ਆ ਐਡਰੈਸ ਕਨਫਰਮ ਕਰ ਦਈਏ ਜੀ।
ਸੁਸਾਇਟੀ ਨਗਰ ਆ ਵੀਰੇ, ਫਰੀਦਕੋਟ ਸੁਸਾਇਟੀ ਨਗਰ, ਪੁਰਾਣੀ ਜੇਲ੍ਹ ਦੀ ਬੈਕ ਸਾਈਡ।
ਪੁਰਾਣੀ ਜੇਲ੍ਹ ਦੀ ਬੈਕ ਸਾਈਡ ਦੇ ਉੱਤੇ, ਤੇ ਆਹ ਪੁਰਾਣੀ ਜੇਲ੍ਹ ਹੁੰਦੀ ਸੀ ਫਿਰ ਹੈ।
ਹਾਂਜੀ ਹਾਂਜੀ ਹਾਂਜੀ, ਇਹ ਪੁਰਾਣੀ ਜੇਲ੍ਹ ਹੈ ਜੀ।
ਠੀਕ ਆ ਬਾਈ, ਠੀਕ ਆ। ਵੱਡੇ ਬਾਈ ਜਿਹੜੀ ਆਪਾਂ ਵੈੜ ਵੇਚਣੀ ਆ, ਇਹ ਕਿੰਨਵਾਂ ਸੂਆ ਸੂ ਰਹੀ ਆ?
ਹਾਂਜੀ, ਇਹ ਦੂਜਾ ਸੂਆ ਸੂ ਰਹੀ ਹੈ ਜੀ।
ਦੂਜਾ ਸੂਆ ਸੂ ਰਹੀ ਆ। ਕਿੰਨੇ ਦਿਨ ਲੈਂਦੀ ਆ ਉਸਤਾਦ?
ਹਾਂਜੀ, ਦੂਜਾ ਸੂਆ। 4 ਕੁ ਦਿਨ ਲੈ ਜੂਗੀ ਵੀਰੇ ਇਹ।
4 ਦਿਨ ਹਜੇ ਸੂਣ ਦੇ ਵਿੱਚ।
ਹਾਂਜੀ, 4 ਦਿਨ ਸੂਣ ਚ ਲੈ ਜੂਗੀ।
ਠੀਕ ਆ ਵੀਰੇ, ਠੀਕ ਆ। ਤੇ ਵੱਡੇ ਬਾਈ ਫਿਰ ਇਹ ਹੁਣ ਆਪਾਂ ਵੇਚਣੀ, ਕਿੰਨਾ ਦੁੱਧ ਪਹਿਲੇ ਸੂਏ ਤੋਂ ਚੋਲਿਆ ਸੀ ਇਹਦੇ ਤੋਂ?
ਪਹਿਲੇ ਸੂਏ 24 ਕਿਲੋ ਤੋਂ ਚੋਇਆ ਵੀਰੇ ਥੱਲੋਂ।
ਐਨ ਕੰਡੇ ਵਾਲਾ।
ਹਾਂਜੀ, ਕੰਡੇ ਵਾਲਾ।
ਠੀਕ ਆ ਬਾਈ। ਤੇ ਇਹਦੇ ਹੁਣ ਟੀਕਾ ਫਿਰ ਚੰਗਾ ਹੀ ਭਰਾਇਆ ਹੋਇਆ
ਟੀਕਾ ਚੰਗਾ ਭਰਾਇਆ ਵੀਰੇ, ਸੀਮਨ ਡਿਟੇਲ ਜਿਹੜੀ ਹੈ, ਡਿਟੇਲ ਨਹੀਂ ਹੈਗੀ ਗੀ ਇਹਦੀ, ਪਰ ਟੀਕਾ ਚੰਗਾ ਹੀ ਭਰਾਇਆ, ਕੰਫਰਮ ਨਹੀਂ ਹੈ।
ਵੀ ਮੈਂ ਕਨਫਰਮ। ਠੀਕ ਆ। ਇਹ ਆਪ ਦਾ ਵੀ ਨਹੀਂ ਇਹਦਾ ਪਤਾ ਵੀਰੇ?
ਇਹ ਪਤਾ ਨਹੀਂ ਕਿਹੜੇ ਮਾਨਕ ਦੀ, 50066 ਦੀ ਹੈ ਇਹ।
50066 ਦੀ। ਠੀਕ ਆ।
ਹਾਂਜੀ, ਚੰਗੇ ਸੀਮਨ ਦੀ ਹੈ।
50062 ਦੀ ਹੋਊਗੀ ਯਾਰ ਸ਼ਾਇਦ।
50062 ਇੱਥੇ 62 ਦੀ, 50062 ਦੀ ਜੀ।
ਹਾਂ, ਜਾਂ 50062 ਆ, ਇੰਨਾ ਕਿ 66 ਤਾਂ ਹੈ ਨਹੀਂਗਾ। ਬਾਕੀ ਚਲੋ ਕੋਈ ਗੱਲ ਨਹੀਂ, ਜਿਵੇਂ ਚੰਗੀ ਆ ਚੀਜ਼ ਹਨਾ।
62, 50062।
ਵੀ ਤੇਰਾ ਮਨ ਇਹ ਕਹਿੰਦਾ ਵੀ ਐਤਕੀ 28 29 ਕਿਲੋ ਦੁੱਧ ਦੇ ਜੂਗੀ ਬਾਈ?
ਵੀਰੇ ਗਰਮੀ ਹੈ, 26 27 ਕਿਲੋ ਵੀ ਬਹੁਤ ਆ ਦੁੱਧ।
ਹਾਂ ਇਹ ਵੀ ਗੱਲ ਤੇਰੀ।
ਸਿਆਲ ਹੁੰਦਾ ਤਾਂ ਫਿਰ ਤਾਂ 28 ਤੋਂ 30 ਨੂੰ ਹੱਥ ਮਾਰ ਜਾਂਦੀ ਤਾਂ ਮਾਰ ਜਾਂਦੀ।
ਮਾਰ ਜਾਂਦੀ।
ਗਰਮੀ ਬਹੁਤ ਜ਼ਿਆਦਾ।
ਗਰਮੀ ਟੈਂਪਰੇਚਰ ਹਾਈ ਆ, 42 45 ਡਿਗਰੀ ਦਾ ਡੇਰੇ ਫਿਰਦਾ ਹਨਾ।
ਹਾਂ, ਟੈਂਪਰੇਚਰ ਹਾਈ ਹੈ। ਹਾਂਜੀ ਹਾਂਜੀ,
ਤਾਂ ਆਪਾਂ ਨੂੰ ਬੌਂਦਲੇ ਤਾਂ ਆਪਾਂ ਹੀ ਪਏ ਆ ਯਾਰ।
ਬਿਲਕੁਲ ਬਿਲਕੁਲ।
ਵੀਰੇ ਹੁਣ ਆਪਾਂ ਇਹਦਾ ਰੇਟ ਕੀ ਤੈਅ ਕਰਾਂਗੇ ਯਾਰ?
ਰੇਟ ਵੀਰੇ ਇਹਦਾ 1,20,000 ਰੁਪਈਆ।
1,20,000 ਰੁਪਈਆ।
ਹਾਂਜੀ, ਮਾਨਤਾਨ ਹੋ ਜਾਏਗਾ ਇਹਦੇ ਚੋਂ ਜੀ।
ਇਹਦੇ ਵਿੱਚੋਂ ਮਾਣ ਤਾਣ ਵੀਰੇ? ਠੀਕ ਆ ਬਈ, ਠੀਕ ਆ। ਲੈ ਵੀਰੇ ਤੋਰ ਦੇ ਹੁਣ ਮਾੜਾ ਜਿਹਾ ਇਹਨੂੰ, ਇੱਕ ਵਾਰੀ ਬਾਹਰ ਕੱਢ ਦੇ ਮੇਰਾ ਬਾਈ, ਤੋਰ ਕੇ ਵਿਖਾ ਦੇ ਮੈਨੂੰ।
ਲਓ ਜੀ, ਲਓ ਜੀ, ਲਓ ਤੋਰ।
ਲੈ ਵੀ ਮਿੱਤਰੋ ਦੂਜਾ ਸੂਆ ਵੱਛੀ ਸੂਈ ਆ, ਸੂਣ ਵਾਲੀ ਆ, ਸੌਰੀ ਪੰਜਾਬ ਵਾਲੀ ਜਰਸੀ ਆ, ਟੌਪ ਕਲਾਸ ਆ, ਬਰੀਡ ਨਸਲ।
ਇੱਧਰ ਤੋਰਾ ਵੀਰੇ ਇਹਨੂੰ।
ਉਹ ਤਾਂ ਹੁਣ ਇਹਦਾ ਕਹਿਣਾ ਹੀ ਕੀ ਆ ਯਾਰ, ਵੀ ਮੰਨ ਲਾ ਵੀ ਕਦੇ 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 ਚੀਜ਼ ਜਿਹੜੀ ਆ, ਮੰਨ ਲਾ ਜੇ ਰੋਜ਼ ਵੀਡੀਓ ਬਣਾਈ ਦੀ ਆ ਤਾਂ ਕਦੇ ਕਦੇ ਮੰਨ ਲਾ ਮਹੀਨੇ 2 ਮਹੀਨਿਆਂ ਬਾਅਦ ਇਹੋ ਜਿਹੀ ਚੀਜ਼ ਆ ਜਿਹੜੀ ਇਹੋ ਜਿਹੀ ਵੀਡੀਓ ਮਿਲਦੀ ਆ। ਤੇ ਅੱਜ ਉਹ ਵੀਡੀਓ ਮਿਲੀ ਆ ਫਰੀਦਕੋਟ ਸ਼ਹਿਰ ਦੇ ਵਿੱਚੋਂ, ਬਾਬੇ ਫਰੀਦ ਦੀ ਧਰਤੀ ਦੇ ਉੱਤੋਂ ਤੁਹਾਨੂੰ ਵੀਡੀਓ ਦਿਖਾ ਰਿਹਾ ਮਿੱਤਰੋ। ਤੇ ਫਰੀਦਕੋਟ ਸ਼ਹਿਰ ਆ ਜਿਹੜਾ ਇੱਕ ਵੱਡਾ ਸ਼ਹਿਰ ਆ ਫਰੀਦਕੋਟ ਜਿਹੜਾ ਮਿੱਤਰੋ, ਤੇ ਸ਼ਹਿਰ ਦੇ ਵਿੱਚੋਂ ਪੁਰਾਣੀ ਜੇਲ੍ਹ ਦੇ ਬੈਕ ਸਾਈਡ ਦੇ ਜਿਹੜਾ ਰਾਈਆਂ ਵਾਲਾ ਪੁਰਾਣਾ ਰੋਡ ਆ, ਰਾਈਆਂ ਵਾਲੇ ਰੋਡ ਦੇ ਉੱਤੇ ਜਿਹੜੀ ਬਸਤੀ ਆ ਬਾਈ ਉਹਨੇ ਤੁਹਾਨੂੰ ਦੱਸੀ ਹੋਈ ਆ। ਗੱਲਬਾਤ ਲਈ ਨੰਬਰ ਲੈ ਦੂੰਗਾ। ਬਹੁਤ ਚੰਗੀ ਵੈੜ ਆ, ਜੇ ਕਿਸੇ ਨੇ ਬਾਈ ਬਰੀਡ ਤਿਆਰ ਕਰਨੀ ਆ ਤਾਂ ਫਿਰ ਮੇਰੇ ਹਿਸਾਬ ਦੇ ਨਾਲ ਵੀ ਟੌਪ ਹੀ ਕਹਿ ਸਕਦੇ। ਪੱਟਾਂ ਦੇ ਸੰਨ ਵਾਲਾ ਲੇਵਾ, ਖੁੱਚਾਂ ਤੋਂ ਤਾਂ ਵਾਲਾ ਲੇਵਾ ਕਿਤੇ ਕਿਤੇ ਮਿਲਦਾ। ਲੈ ਵੀ ਬਾਈ ਉਸਤਾਦ ਆਪਦਾ ਨੰਬਰ ਦੇ ਦੇ।
ਮੇਰਾ ਨੰਬਰ 98559
98559 96 896।
96896। 896।
ਇੱਕ ਵਾਰੀ ਹੋਰ ਆਉਣ ਦੇ।
98559 96896।
ਹਾਂ, ਠੀਕ ਹੈ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।